ਇਮੀਗ੍ਰੇਸ਼ਨ ਕੰਪਨੀ ਦਾ ਭਾਂਡਾਫੋੜ ਕੀਤਾ ਤੇ ਉਹਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਨੇ। ਜਿਹੜਾ ਇਹ ਪੂਰਾ ਜਾਲ ਇਮੀਗ੍ਰੇਸ਼ਨ ਦੇ ਫਰਾਡ ਦਾ ਇਹਨਾਂ ਨੇ ਫੈਲਾਇਆ ਹੋਇਆ ਸੀਗਾ, ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਸਾਡੇ ਨਾਲ ਕਿੱਡਾ ਵੱਡਾ ਧੋਖਾ ਜਿਹੜਾ ਹੋਣ ਲੱਗਿਆ। ਇਹਨਾਂ ਦਾ ਪੂਰਾ ਪ੍ਰੋਪਗੈਂਡਾ ਇਹ ਸੀਗਾ ਕਿ ਜੇਕਰ ਕੋਈ ਪਾਸਪੋਰਟ ਦੇ ਗਿਆ, ਪਹਿਲਾਂ ਤਾਂ ਉਹਦੇ ਪਾਸਪੋਰਟ ਹੈ ਜਿਹੜੇ ਉਹ ਰੱਖ ਲਓ ਤਾਂ ਕਿ ਕਿਤੇ ਹੋਰ ਅਪਲਾਈ ਨਾ ਕਰ ਸਕੇ। ਚੰਡੀਗੜ੍ਹ ਦਾ ਸੈਕਟਰ 9, 8, 44, 22 ਅਜਿਹੇ ਖੇਤਰ ਜਿਹੜੇ ਬੇਹੱਦ ਵੀਆਈਪੀ ਜਾਂ ਫਿਰ ਇੱਕ ਚੰਗੇ ਰਹੀਸੀ ਖੇਤਰ ਮੰਨੇ ਜਾਂਦੇ ਨੇ। ਹਜੇ ਵੀ ਕਿਤੇ ਕੋਈ ਐਡਵਰਟਾਈਜ਼ਮੈਂਟ ਚੱਲਦੀ ਹੋਵੇ ਤਾਂ ਤੁਸੀਂ ਇਹਨਾਂ ਦੇ ਜਾਲ 'ਚ ਫਸ ਨਾ ਜਾਇਓ, ਜਿਹਦੇ ਵਿੱਚ ਤਕਰੀਬਨ 6 ਕੰਪਨੀਆਂ ਨੇ। ਜਿਹੜੀ ਗ੍ਰਿਫਤਾਰੀ ਹੋਈ ਆ, ਉਹ ਹੋਈ ਹੈਗੀ ਹੈ MS golden Overseas sector 9D ਦੇ ਵਿੱਚ, ਜਿਹੜੀ ਇਹਨਾਂ ਦੇ ਦਫ਼ਤਰ ਖੋਲ੍ਹਿਆ ਹੋਇਆ ਸੀਗਾ, ਤੇ ਬਾਕੀ ਜਿਹੜੀਆਂ ਇਹਨਾਂ ਦੀ ਕੰਪਨੀਆਂ ਨੇ ਉਹ MS smart visa point sector 8C ਦੇ ਵਿੱਚ, MS Canadian best consultancy sector 8C ਦੇ ਵਿੱਚ। ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਪੁਲਿਸ ਨੇ ਇੱਕ ਫਰੋਡਸਟਰ ਇਮੀਗ੍ਰੇਸ਼ਨ ਕੰਪਨੀ ਦਾ ਭਾਂਡਾਫੋੜ ਕੀਤਾ ਤੇ ਉਹਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਨੇ ਤਿੰਨ, ਜਿਹਦੇ ਵਿੱਚ ਜੇ ਗੱਲ ਕੀਤੀ ਜਾਵੇ ਮੁੱਖ ਤੌਰ ਤੇ ਜਿਹੜੀ ਗ੍ਰਿਫਤਾਰੀ ਹੁੰਦੀ ਆ, ਉਹ ਗ੍ਰਿਫਤਾਰੀ ਦੇ ਨਾਲ ਨਾਲ ਅਜਿਹੇ ਭੇਤ ਖੁੱਲ੍ਹਦੇ ਨੇ, ਜਿਹਦੇ ਵਿੱਚ ਮੁੱਖ ਸ਼ਖਸ ਜੇ ਦੇਖਿਆ ਜਾਵੇ ਤਾਂ ਜੈਕਰਨ ਜੋਸ਼ੀ ਆ, ਜਿਹੜਾ ਖਰੜ ਹਲਕੇ ਦਾ ਰਹਿਣ ਵਾਲਾ ਹੈ, ਤੇ ਜਿਹੜਾ ਇਹ ਪੂਰਾ ਜਾਲ ਇਮੀਗ੍ਰੇਸ਼ਨ ਦੇ ਫਰਾਡ ਦਾ ਇਹਨਾਂ ਨੇ ਫੈਲਾਇਆ ਹੋਇਆ ਸੀਗਾ, ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਸਾਡੇ ਨਾਲ ਕਿੱਡਾ ਵੱਡਾ ਧੋਖਾ ਜਿਹੜਾ ਹੋਣ ਲੱਗਿਆ। ਚੰਡੀਗੜ੍ਹ ਦੇ ਵਿੱਚ ਇੱਕ ਸ਼ਿਕਾਇਤ ਹੈ ਜਿਹੜੀ ਪਹੁੰਚਦੀ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਥਾਣੇ ਦੇ ਵੱਲੋਂ ਕਾਰਵਾਈ ਕਰੀ ਜਾਂਦੀ ਹੈ, ਤੇ ਜਦੋਂ ਪਤਾ ਲੱਗਦਾ ਇੱਕ ਦੋ ਨਹੀਂ ਬਲਕਿ ਤਕਰੀਬਨ ਤਕਰੀਬਨ ਪੁਲਿਸ ਨੇ ਜਿਹੜਾ ਵੇਰਵਾ ਸਾਂਝਾ ਕਰਿਆ, 6 ਕੰਪਨੀਆਂ ਧੋਖਾਧੜੀ ਵਾਸਤੇ ਉਹਨਾਂ ਨੇ ਚਲਾਈਆਂ ਹੋਈਆਂ ਸੀ ਚੰਡੀਗੜ੍ਹ ਦੇ ਅਲੱਗ-ਅਲੱਗ ਸੈਕਟਰਾਂ ਦੇ ਵਿੱਚ। ਉਹ ਵੀ ਇਹ ਨਹੀਂ ਕਿ ਬਹੁਤ ਕਿਤੇ ਲੁਕਵੇਂ ਤੌਰ ਤੇ ਹੋਵੇ, ਚੰਡੀਗੜ੍ਹ ਦਾ ਸੈਕਟਰ 9, 8, 44, 22 ਅਜਿਹੇ ਖੇਤਰ ਜਿਹੜੇ ਬੇਹੱਦ ਵੀਆਈਪੀ ਜਾਂ ਫਿਰ ਇੱਕ ਚੰਗੇ ਰਹੀਸੀ ਖੇਤਰ ਮੰਨੇ ਜਾਂਦੇ ਨੇਗੇ। ਇਹਦੇ ਵਿੱਚ ਜੈਕਰਨ ਨੇ ਜਿਹੜਾ ਪੁਲਿਸ ਨੇ ਜਾਣਕਾਰੀ ਸਾਂਝੀ ਕਰੀ ਆ, ਉਹਦੇ ਵਿੱਚ ਫੈਕਟ ਨਿਕਲ ਕੇ ਸਾਹਮਣੇ ਇਹ ਆਉਂਦਾ ਕਿ ਕਿਸੇ ਸ਼ਖਸ ਨੇ 8 ਲੱਖ ਰੁਪਇਆ ਦਿੱਤਾ ਸੀ ਅੱਗੇ ਜਾਣ ਵਾਸਤੇ, ਵੀਜ਼ਾ ਲਵਾਉਣ ਵਾਸਤੇ, ਬਾਹਰ ਜਾਣ ਦਾ ਇੱਛੁਕ ਸੀਗਾ, ਪਰ ਉਹਦੇ ਨਾਲ 7 ਲੋਕਾਂ ਨੇ ਵੀ ਸ਼ਿਕਾਇਤ ਦਿੱਤੀ ਆ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਜਦੋਂ ਪਹਿਲੀ ਗ੍ਰਿਫਤਾਰੀ ਜਿਹੜੀ ਹੁੰਦੀ ਹੈ ਉਹ ਜੈਕਰਨ ਜੋਸ਼ੀ ਦੀ ਹੁੰਦੀ ਹੈ, ਜਿਹੜਾ ਕਿ ਖਰੜ ਖੇਤਰ ਦਾ ਰਹਿਣ ਵਾਲਾ, ਤੇ ਇਹਦੀ ਗ੍ਰਿਫਤਾਰੀ ਤੋਂ ਬਾਅਦ ਦੋ ਹੋਰ ਲੋਕ ਫੜੇ ਜਾਂਦੇ ਨੇ। ਉਹ ਫਿਲਹਾਲ ਦੀ ਘੜੀ ਤਾਂ ਜੇ ਕਿਹਾ ਜਾਵੇ ਸੈਕਟਰ 33 ਦੇ ਵਿੱਚ ਲੈਬ ਚਲਾ ਰਹੇ ਸੀਗੇ, ਚੰਡੀਗੜ੍ਹ ਦੇ ਖੇਤਰ ਦੇ ਵਿੱਚ ਰਹਿੰਦੇ ਸੀਗੇ, ਪਰ ਪੱਕੇ ਤੌਰ ਤੇ ਜੇ ਕਿਹਾ ਜਾਵੇ ਉਹ ਦੋਨੇ ਰਾਜਸਥਾਨ ਸੀਕਰ ਦੇ ਰਹਿਣ ਵਾਲੇ ਨੇਗੇ। ਹੁਣ ਪੂਰਾ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਸਮਝਣ ਵਾਲਾ ਇਹ ਹੈ ਕਿ ਪੂਰਾ ਢੰਗ ਤਰੀਕਾ ਹੈਗਾ ਕੀ ਸੀਗਾ, ਤੇ ਨਾਲ ਨਾਲ ਤੁਹਾਨੂੰ ਪਹਿਲਾਂ ਫਰਮਾਂ ਦੱਸ ਦਣਾ, ਕਿਉਂਕਿ ਜੇਕਰ ਤੁਸੀਂ ਵੀ ਇਹ ਫਰਮਾਂ ਦੇ ਗੇੜ 'ਚ ਆਏ ਹੋ ਜਾਂ ਹਜੇ ਵੀ ਕਿਤੇ ਕੋਈ ਐਡਵਰਟਾਈਜ਼ਮੈਂਟ ਚੱਲਦੀ ਹੋਵੇ ਤਾਂ ਤੁਸੀਂ ਇਹਨਾਂ ਦੇ ਜਾਲ 'ਚ ਫਸ ਨਾ ਜਾਇਓ, ਜਿਹਦੇ ਵਿੱਚ ਤਕਰੀਬਨ 6 ਕੰਪਨੀਆਂ ਨੇ। ਜਿਹੜੀ ਗ੍ਰਿਫਤਾਰੀ ਹੋਈ ਆ ਉਹ ਹੋਈ ਹੈਗੀ ਹੈ MS golden Overseas sector 9D ਦੇ ਵਿੱਚ, ਜਿਹੜੀ ਇਹਨਾਂ ਦੇ ਦਫ਼ਤਰ ਖੋਲ੍ਹਿਆ ਹੋਇਆ ਸੀਗਾ, ਤੇ ਬਾਕੀ ਜਿਹੜੀਆਂ ਇਹਨਾਂ ਦੀ ਕੰਪਨੀਆਂ ਨੇ ਉਹ MS smart visa point sector 8C ਦੇ ਵਿੱਚ, MS Canadian West Consultancy sector 8C ਦੇ ਵਿੱਚ, ਸੈਕਟਰ 9 ਦੇ ਵਿੱਚ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ MS Golden Overseas। MS Golden Overseas ਦੇ ਨਾਂ ਦੀ ਸੈਕਟਰ 22C ਦੇ ਵਿੱਚ ਖੋਲੀ ਹੋਈ ਸੀ। ਸੈਕਟਰ 20 ਦੇ ਵਿੱਚ ਗੁਰੂ ਟੂਰ ਐਂਡ ਟਰੈਵਲ ਸੈਕਟਰ 20 ਦੇ ਵਿੱਚ ਜਿਹੜੀ ਖੋਲੀ ਹੋਈ ਸੀ। MS World International Tour and Travel sector 44 ਦੇ ਵਿੱਚ ਖੋਲੀ ਹੋਈ ਸੀ। ਹੁਣ ਗੱਲ ਇਹ ਹੈ ਵੀ ਜੈਕਰਨ ਹੋਰੇ ਕਰਦੇ ਕੀ ਸੀਗੇ ਕਿ ਇਹਨਾਂ ਦੇ ਵੱਲੋਂ ਜਿਵੇਂ ਵੀ ਕੋਈ ਵੀਜ਼ਾ ਲਵਾਉਣ ਦੇ ਵਾਸਤੇ ਆਇਆ, ਤੇ ਯਾਨੀ ਕਿ ਉਹਨੂੰ ਇੱਕ ਪੂਰਾ ਭਰਵਾਵੇਂ ਦੇ ਵਿੱਚ ਲੈ ਕੇ ਸੋਸ਼ਲ ਮੀਡੀਆ ਤੇ ਐਡਾਂ ਚੱਲਦੀਆਂ ਸੀਗੀਆਂ, ਜਿਹਦੇ ਜ਼ਰੀਏ ਲੋਕ ਇਹਨਾਂ ਤੱਕ ਪਹੁੰਚਦੇ ਸੀਗੇ, ਤੇ ਜਦੋਂ ਵੀ ਉਹਨਾਂ ਦੇ ਨਾਲ ਕੋਈ ਤੈਅ ਰਾਸ਼ੀ ਫਾਈਨਲ ਹੁੰਦੀ ਸੀ ਤਾਂ ਉਹ ਲੱਖਾਂ ਰੁਪਈਆ ਇਹਨਾਂ ਨੂੰ ਦੇ ਜਾਂਦੇ ਸੀ। ਉਦੋਂ ਬਾਅਦ ਦੇ ਵਿੱਚ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ ਤਾਂ ਇਹਦੇ ਲਈ ਵੀ ਇੱਕ ਪੂਰਾ ਜਾਲ ਹੈ ਜਿਹੜਾ ਉਹ ਵਿਛਿਆ ਗਿਆ ਸੀ, ਤੇ ਜਿਹਦੇ ਨਾਲ ਕਿਹਾ ਜਾ ਸਕਦਾ ਹੈ ਕਿ ਅਰਸ਼ਦ ਅਤੇ ਮਹੀਪਾਲ ਸਿੰਘ ਜਿਹੜੇ ਸਿੱਕਰ ਰਾਜਸਥਾਨ ਦੇ ਤੁਹਾਨੂੰ ਮੈਂ ਦੱਸਿਆ ਰਹਿਣ ਵਾਲੇ ਨੇਗੇ, ਇਹਨਾਂ ਦਾ ਪੂਰਾ ਪ੍ਰੋਪੋਗੰਡਾ ਇਹ ਸੀਗਾ ਕਿ ਜੇਕਰ ਕੋਈ ਪਾਸਪੋਰਟ ਦੇ ਗਿਆ, ਪਹਿਲਾਂ ਤਾਂ ਉਹਦੇ ਪਾਸਪੋਰਟ ਹੈ ਜਿਹੜੇ ਉਹ ਰੱਖ ਲਓ ਤਾਂ ਕਿ ਕਿਤੇ ਹੋਰ ਅਪਲਾਈ ਨਾ ਕਰ ਸਕੇ। ਦੂਜੇ ਪਾਸੇ ਗੱਲ ਇਹ ਹੈ ਵੀ ਵੀਜ਼ਾ ਆਉਣ ਦੇ ਵੇਲੇ ਤੁਸੀਂ ਆਮ ਤੌਰ ਤੇ ਸੁਣਿਆ ਹੋਣਾ ਕਿ ਮੈਡੀਕਲ ਹੁੰਦਾ ਬੰਦੇ ਦਾ, ਤਾਂ ਉਸ ਸ਼ਖਸ ਨੂੰ ਕਾਫੀ ਸਮਾਂ ਜਦੋਂ ਨਿਕਲ ਜਾਂਦਾ ਸੀ, ਜਿਹਦਾ ਯਕੀਨ ਆ ਜੇ, ਤਾਂ ਫੇਕ ਜਿਹੜੇ ਮੈਡੀਕਲ ਨੇ ਉਹਨਾਂ ਦੇ ਸੈਕਟਰ 33 ਦੇ ਵਿੱਚ ਇੱਕ ਲੈਬ ਬਣਾਈ ਹੋਈ ਸੀਗੀ ਮਹੀਪਾਲ ਹੋਣਾ ਨੇ ਤੇ ਅਰਸ਼ਦ ਨੇ, ਜਿੱਥੇ ਕਿ ਉਹਨਾਂ ਦਾ ਜਿਹੜਾ ਆਪਦੇ ਕੋਲ ਕੋਈ ਡਿਗਰੀ ਨਹੀਂ ਸੀ। ਅੱਗੇ ਦੋ ਕੁੜੀਆਂ ਰੱਖੀਆਂ ਹੋਈਆਂ ਸੀ ਜਿਹੜੇ ਸੈਂਪਲ ਲੈ ਲੈਂਦੀਆਂ ਸੀ ਬਲੱਡ ਦੇ, ਤੇ ਬਕਾਇਦਾ ਤੌਰ ਤੇ ਉੱਥੇ 6000 ਤੋਂ 6500 ਰੁਪਇਆ ਉੱਥੇ ਵੀ ਅਲੱਗ ਤੋਂ ਫੀਸ ਲੈ ਲਈ ਜਾਂਦੀ ਸੀਗੀ। ਪੁਲਿਸ ਨੇ ਇਹ ਜਿਹੜਾ ਪੂਰਾ ਭਾਂਡਾਫੋੜ ਕਰਿਆ ਤਾਂ ਦੋ ਜਗ੍ਹਾ ਦੇ ਉੱਤੇ ਸਰਚ ਵਾਰੰਟ ਦੇ ਨਾਲ ਤਲਾਸ਼ੀ ਵੀ ਹੋਈ, ਲੈਪਟਾਪ, ਪਾਸਪੋਰਟ ਤੇ ਹੋਰ ਸਮਾਨ ਵੀ ਪੁਲਿਸ ਨੇ ਜ਼ਬਤ ਕਰਿਆ। ਹਾਲਾਂਕਿ ਅੱਗੇ ਦੀ ਇਨਵੈਸਟੀਗੇਸ਼ਨ ਸ਼ੁਰੂ ਹੈ ਇਹਦੇ ਵਿੱਚ, ਕਿਉਂਕਿ ਜਿੱਡੇ ਵੱਡੇ ਤੌਰ ਤੇ ਇਹ ਰੈਕਟ ਚੱਲ ਰਿਹਾ ਸੀਗਾ, 6 ਕੰਪਨੀਆਂ ਵੱਡੇ ਚੰਡੀਗੜ੍ਹ ਦੇ ਮਹਿੰਗੇ ਸੈਕਟਰਾਂ ਦੇ ਵਿੱਚ ਖੋਲ੍ਹਿਆ ਹੋਣਾ, ਯਾਨੀ ਕਿ ਸਮਝਿਆ ਜਾ ਸਕਦਾ ਲੱਖਾਂ ਰੁਪਈਆ ਉਹਨਾਂ ਦਾ ਕਿਰਾਇਆ ਵੀ ਜਾ ਰਿਹਾ ਸੀ। ਇੱਕ ਤੁਹਾਨੂੰ ਚੀਜ਼ ਹੋਰ ਦੱਸ ਦਈਏ, ਕਿਉਂਕਿ ਹੁਣ ਤੱਕ ਜਿੰਨੇ ਵੀ ਇਮੀਗ੍ਰੇਸ਼ਨ ਫਰਾਡ ਦੇ ਮਾਮਲੇ ਸਾਹਮਣੇ ਆਏ ਨੇ, ਜ਼ਿਆਦਾਤਰ ਲੋਕ ਚੰਡੀਗੜ੍ਹ ਤੇ ਇਸ ਕਰਕੇ ਵੀ ਯਕੀਨ ਕਰ ਲੈਂਦੇ, ਤੇ ਇਹਨਾਂ ਠੱਗਾਂ ਨੇ ਆਪਦਾ ਜਿਹੜਾ ਡੇਰਾ ਵੀ ਚੰਡੀਗੜ੍ਹ ਇਸ ਕਰਕੇ ਬਣਾਇਆ ਕਿ ਚੰਡੀਗੜ੍ਹ ਦੇ ਵਿੱਚ ਹਰ ਇੱਕ ਚੀਜ਼ ਦੀ ਵੈਰੀਫਿਕੇਸ਼ਨ ਹੁੰਦੀ ਆ। ਲੋਕਾਂ ਨੂੰ ਲੱਗਦਾ ਚੰਡੀਗੜ੍ਹ ਦਫ਼ਤਰ ਖੋਲ੍ਹਿਆ ਤਾਂ ਉਹਦੀ ਵੈਰੀਫਿਕੇਸ਼ਨ ਹੋਈ ਹੋਈ ਹੋਣੀ ਹੈ ਤੇ ਇਸ ਲਈ ਫਰਾਡ ਦਾ ਬਹੁਤਾ ਜ਼ਿਆਦਾ ਰਿਸਕ ਰਹਿੰਦਾ ਨਹੀਂਗਾ। ਪਰ ਹੁਣ ਤੱਕ ਕਈ ਮਾਮਲੇ ਅਜਿਹੇ ਸਾਹਮਣੇ ਨੇ ਜਿੱਥੇ ਪੁਲਿਸ ਨੇ ਵੀ ਇਹ ਗੱਲਾਂ ਸਾਂਝੀ ਕਰੀਆਂ ਨੇ ਕਿ ਤੁਸੀਂ ਆਪਦਾ ਪੂਰਾ ਘੋਖ ਪਰੋਖ ਕੇ ਉਦੋਂ ਬਾਅਦ ਦੇ ਵਿੱਚ ਹੀ ਅੱਗੇ ਤੁਸੀਂ ਵਧੋ। ਗੂਗਲ ਤੇ ਸਰਚ ਕਰੋਗੇ ਤਾਂ ਤੁਹਾਨੂੰ ਬਥੇਰੀਆਂ ਇਹੋ ਜਿਹੀਆਂ ਕੰਪਨੀਆਂ ਮਿਲ ਜਾਣਗੀਆਂ ਜਿਨ੍ਹਾਂ ਦੀ ਬਕਾਇਦਾ ਤੌਰ ਤੇ ਚੰਡੀਗੜ੍ਹ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਪਾਈ ਵੀ ਹੋਈ ਆ। ਪਰ ਗੱਲ ਇਹੀ ਆ ਜਾਂਦੀ ਹੈ ਵੀ ਜਦੋਂ ਅਜਿਹੇ ਲੋਕਾਂ ਦੀ ਤੁਸੀਂ ਐਡਵਰਟਾਈਜ਼ਮੈਂਟ ਦੇ ਝਰੋਂਖੇ 'ਚ ਆ ਜਾਂਦੇ ਹੋ। ਤਾਂ ਜੈਕਰਨ ਨੂੰ ਲੈ ਕੇ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ, ਅੱਗੇ ਦੀ ਇਨਵੈਸਟੀਗੇਸ਼ਨ ਚਾਲੂ ਹੈ। ਦੋ ਲੋਕ ਜਿਹੜੇ ਇਹ ਮੈਡੀਕਲ ਲੈਬ 'ਚ ਆਉਂਦੇ ਸੀਗੇ, ਉਹਨਾਂ ਨੂੰ ਵੀ ਫੜ ਲਿਆ ਗਿਆ ਹੈ ਤੇ 8 ਲੱਖ ਰੁਪਇਆ ਉਸ ਸ਼ਖਸ ਤੋਂ ਲਿਆ ਸੀ ਜਿਹਨੇ ਸ਼ਿਕਾਇਤ ਦੇ ਉੱਤੇ ਇਹ ਕਾਰਵਾਈ ਹੋਈ ਹੈ। ਹੁਣ ਪੂਰੇ ਮਾਮਲੇ ਦੇ ਵਿੱਚ ਸਮਝਿਆ ਜਾ ਸਕਦਾ ਵੀ ਇਹ ਵੱਡੀਆਂ ਕੰਪਨੀਆਂ ਜਿਸ ਤਰ੍ਹਾਂ ਦੇ ਨਾਲ ਚਲਾ ਰਹੇ ਸੀ, ਤਾਂ ਸਮਝਣਾ ਬਹੁਤ ਔਖਾ ਹੈ ਕਿ ਇਹ ਫਰਾਡ ਹੋਇਆ ਸਾਡੇ ਨਾਲ। ਪਰ ਚੰਡੀਗੜ੍ਹ ਪੁਲਿਸ ਦੀ ਕਹਿ ਸਕਦੇ ਹਾਂ ਵੱਡੀ ਕਾਮਯਾਬੀ ਹੈ, ਜਿਹਦੇ ਵਿੱਚ ਪੂਰੀ ਟੀਮ ਬਣਾ ਕੇ ਕਾਰਵਾਈ ਕਰੀ ਤੇ ਸੈਕਟਰ ਪੁਲਿਸ 3 ਥਾਣਾ ਦੇ ਟੀਮ ਦੇ ਵੱਲੋਂ ਆ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਇਹਨਾਂ ਲੋਕਾਂ ਨੂੰ ਫੜਿਆ ਜਾਂਦਾ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।